ਜੀ ਜਦੋਂ ਅਸੀਂ ਬਾਰਡਰ ਟੱਪੇ ਆਏ ਆ ਨਾ, ਤੇ ਉਦੋਂ ਆ ਕੇ ਇਹਨੇ ਪਾਣੀ ਵੀ ਪੀਤਾ ਤੇ ਬੈਠਾ ਵੀ, ਤੇ ਅਸੀਂ ਆਖਿਆ ਠੀਕ ਆ ਤਾਂ ਠੀਕ ਹੈ। ਉਦੋਂ ਪਿੱਛੋਂ ਇੱਕਦਮ ਹੀ ਬਸ ਅਟੈਕ ਹੋ ਗਿਆ, ਬਸ ਫਿਰ ਚੁੱਪ ਹੀ ਕਰ, ਇੱਕਦਮ ਚੁੱਪ ਕਰ ਗਿਆ।
ਅਟੈਕ ਉਧਰ ਹੋਇਆ ਜਾਂ ਇੱਧਰ ਹੋਇਆ?
ਇੱਧਰ ਆ ਕੇ ਹੋਇਆ।
ਤੇ ਉੱਥੇ ਕੋਈ ਸਹਾਇਤਾ ਕੀਤੀ ਗਈ?
ਉੱਥੇ ਦੂਜਾ ਸੱਟ ਲੱਗੀ ਸੀ ਪੈਰ ਤੇ, ਹੋਰ ਕੁਛ ਨਹੀਂ।
ਤੇ ਕੋਈ ਡਾਕਟਰਾਂ ਨੇ ਉੱਥੇ ਚੈੱਕ ਕੀਤਾ?
ਕੀਤਾ, ਫਿਰ ਇੱਧਰ ਆ ਕੇ ਕੀਤਾ। ਉੱਧਰ ਤਾਂ ਮਾੜੀ ਮੋਟੀ ਗੋਲੀ ਗਲਪਾ ਦਿੰਦੇ ਰਹੇ ਸਾਨੂੰ ਵੀ ਪੀੜ ਤੋਂ। ਇੱਧਰ ਆ ਕੇ ਫਿਰ ਉਹਨਾਂ ਨੂੰ ਇੱਥੇ ਜਦੋਂ ਅਸੀਂ ਰੌਲਾ ਰੂਲਾ ਪਾਇਆ ਵੀ ਇੱਕਦਮ ਬੋਲਣੋਂ ਕਾਹਤੋਂ ਅੜ ਗਿਆ, ਉਹ ਵਿਚਾਰੇ ਨੱਪਦੇ ਨੁੱਪਦੇ ਰਹੇ, ਉਹਨਾਂ ਨੇ ਬਹੁਤ ਕੀਤਾ। ਫਿਰ ਉਹਨਾਂ ਨੇ ਜਦੋਂ ਸਿਰ ਫੇਰਤਾ, ਫਿਰ ਸਾਨੂੰ ਪਤਾ ਲੱਗਾ।
ਇੱਧਰ ਜਦੋਂ ਤੁਸੀਂ ਭਾਰਤ ਵਿੱਚ ਪਹੁੰਚੇ, ਕਿੰਨੀ ਦੇਰ ਬਾਅਦ ਇਹ ਜਿਹੜੀ ਇਹ ਘਟਨਾ ਵਾਪਰੀ?
ਹੋ ਗਏ ਹੁਣੇ ਅੱਧਾ ਘੰਟਾ ਪੌਣਾ ਘੰਟਾ ਲੱਗ ਗਿਆ ਹੋਊਗਾ।
ਇਹ ਜੀ ਜਥਾ ਗਿਆ ਸੀ ਭਾਈ ਅ, ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਤੇ ਪਿੰਡ ਝੋਕ ਟਹਿਲ ਸਿੰਘ ਦੇ ਅਮ, ਜਥਾ ਗਿਆ ਸੀ। ਸੁਖਦੇਵ ਸਿੰਘ ਸਨ of Bakhtaur Singh ਇਹ ਨਾਲ ਸੀਗਾ ਜੀ ਜਥੇ ਦੇ। ਭਾਈ ਮਰਦਾਨਾ ਸੇਵਾ ਸੁਸਾਇਟੀ ਫਿਰੋਜ਼ਪੁਰ ਵੱਲੋਂ ਇਹ ਜਥਾ ਗਿਆ ਸੀਗਾ ਜੀ, ਵੀਜ਼ਾ ਲੱਗਾ ਸੀ ਤੇ ਇੱਕੀ ਤਰੀਕ ਨੂੰ ਇਹ Pakistan ਵਿਖੇ ਗਏ ਸੀ ਤੇ ਤੀਹ ਤਰੀਕ ਦੀ ਅੱਜ ਵਾਪਸੀ ਸੀ। ਵਾਪਸੀ ਦੌਰਾਨ ਇਹ ਬਾਰਡਰ ਕ੍ਰਾਸ ਕਰਨ ਤੋਂ ਬਾਅਦ ਇਹਨਾਂ ਨੇ ਜਿਹੜਾ ਇਹਨਾਂ ਨੂੰ ਯਕਦਮ ਦਿਲ ਦਾ ਦੌਰਾ ਪੈਣ ਨਾਲ ਇਹਨਾਂ ਦੀ ਡੈਥ ਹੋ ਗਈ ਹੈ। ਪਰਿਵਾਰ ਨੂੰ, ਪਿੰਡ ਨੂੰ ਬਹੁਤ ਵੱਡਾ ਸਦਮਾ ਲੱਗਾ ਜੀ। ਸਾਰਾ ਪਿੰਡ ਸੋਗ ਦੇ ਵਿੱਚ ਪਹੁੰਚਿਆ।
ਜਥੇ ਤੋਂ ਇੱਥੋਂ ਕਿੰਨੇ ਜਣੇ ਗਏ, ਸ਼ਰਧਾਲੂ ਗਏ ਸੀਗੇ?
ਇੱਥੋਂ ਪੰਜ ਜਣੇ ਗਏ ਸੀਗੇ, ਚਾਰ ਬੀਬੀਆਂ ਸੀ, ਇੱਕ ਇਹ ਸੀ। ਪੰਜ ਪੰਜ ਮੈਂਬਰ ਗਏ ਸੀ ਪਿੰਡ ਝੋਕ ਟਹਿਲ ਸਿੰਘ।